ਵੜ ਵੜ ਨਿਕਲੀ ਜਾਂਦੇ ਨੇ ਤੇਰੇ।
ਓਏ ਉਦੋਂ ਹੁਣ ਭਰਾਵਾ, ਹੁਣ ਡਾਕਟਰਾਂ ਨੇ ਕਹਿੰਦਾ ਨਹੀਂ ਪੀਣੀ।
ਹਾਂ। ਡਾਕਟਰਾਂ ਨੇ ਕਹਿਤਾ ਤੇਰੇ ਬੜਾ ਗੰ ਬਵਾਸੀਰ ਹੋਇਆ। ਮੇਰੀ ਗੱਲ ਸੁਣ, ਛੱਤੀ ਵਾਰੀ ਤੈਨੂੰ ਮੈਂ ਫੜ ਕੇ ਪਿਸ਼ਾਬ ਕਰਾਇਆ ਹੈ, ਲੱਤਾਂ ਭਿਉਂ ਲੈਣਾ ਤੂੰ। ਜਦੋਂ ਮੈਨੂੰ ਚਾਚੀ ਨੇ ਬਥੇਰੇ ਵਾਰੀ ਆਖਿਆ ਵੀ ਇਹ ਪੀਣੋਂ ਨਹੀਂ ਹਟਦਾ ਪੀਣੋਂ, ਚਾਚੀ ਝੂਠ ਮਾਰਦੀ ਹੈ ਯਾਰ। ਹਾਂ।
ਓਏ ਉਹ ਤਾਂ ਐਵੇਂ ਬੌੜ ਉਹ ਮਾਰਦੀ ਐ।
ਮੈਂ ਬੌੜ ਮਾਰਦੀ।
ਨਾਲੇ ਯਾਰ ਮੇਰੀ ਗੱਲ ਸੁਣ।
ਚਾਚਾ ਮੇਰੀ ਗੱਲ ਸੁਣੀ ਯਾਰ, ਤੂੰ ਐ ਨਾ ਕਰ, ਮੈਨੂੰ ਪਤਾ ਤੂੰ ਆਇਆ ਯੂਨੀਅਨ ਨਾਲ ਨਾਲ ਗਿਆ ਨਹੀਂ ਸੀਗਾ ਯਾਰ ਤੂੰ ਚਾਚਾ ਉੱਥੇ ਯਾਰ ਪੁੱਛਣ ਵਾਲਾ ਧਰਨੇ ਤੇ ਉੱਥੇ ਤੂੰ ਹਰ ਵਾਰੀ ਧ- ਤੂੰ ਜ਼ਿਆਦਾਤਰ ਧਰਨੇ ਤੇ ਇਸੇ ਗੱਲ ਦਾ ਮਾਰਾ ਜਾਂਦਾ। ਉੱਥੇ ਤੂੰ ਬੋਤਲ ਲੈ ਕੇ ਦਾਰੂ ਸਸਤੀ ਤੇ ਛੱਤੀ ਵਾਰੀ ਆਪ ਆਖਿਆ ਵੀ ਚੰਡੀਗੜ੍ਹ ਦਾਰੂ ਸਸਤੀ ਵਾਲੇ ਵਧੀਆ।
ਅੱਛਾ, ਜਿਵੇਂ ਤੁਹਾਡੇ ਪ੍ਰਾਹੁਣੇ ਆਉਂਦੇ ਤੇ ਸਾਡੇ ਵੀ ਪ੍ਰਾਹੁਣੇ ਆਉਂਦੇ ਆ, ਅਸੀਂ ਵੀ ਉਹਨਾਂ ਵਾਸਤੇ ਰੱਖੀ ਆ ਉਹ।
ਯਾਰ ਕਿਹਦੇ ਨਾਲ ਚਾਚਾ ਤੇਰਾ ਵਰਤ ਵਰਤਾਵਾ ਸਹੁਰਿਆਂ ਨਾਲ ਤੇਰਾ, ਤੇਰੇ ਵਾਲੀ ਵੀਹ ਵਾਰੀ ਤੇਰੀ ਤੜੀ ਪੱਟ ਗਏ ਅਗਲੇ ਯਾਰ, ਛੱਡਿਆ ਕਰ ਚਾਚਾ, ਛੱਤੀ ਵਾਰੀ ਪੰਚਾਇਤ ਹੋਈ ਚਾਚਾ ਤੇਰੇ।
ਉਹ ਤੂੰ ਹੁਣ
ਬਣਦੀ ਤੇਰੀ ਕਿਸੇ ਨਾਲ ਹੈ ਨਹੀਂ ਯਾਰ ਚਾਚਾ। ਹਾਂ।
ਖਰੇ ਆ, ਪਤਾ ਨਹੀਂ ਬਣਦੀ।
ਹਾਂ ਖਰੇ ਨਾਲੇ ਹੈਗੇ ਆ। ਪੀ ਕੇ ਦਾਰੂ ਚਾਚੀ ਨੂੰ ਗਾਲਾਂ ਕੱਢੀਆਂ, ਅਗਲੇ ਦੇ ਭਰਾਵਾਂ ਨੇ ਆ ਕੇ ਗੋਡਿਆਂ ਥੱਲੇ ਦੇ ਲਿਆ। ਉਹ ਤਾਂ ਮੈਂ ਹੋਵਣ ਤੇ ਛਡਾਵਾਂ। ਹਾਂ।
ਨਹੀਂ ਹੁਣ ਜਿੱਟਲ ਠੀਕ ਆ, ਹੁਣ ਫਿਰ ਤੇਰੇ ਲਈ ਲਿਆਇਆ ਮੈਂ।
ਨਹੀਂ ਚਾਚਾ ਮੇਰੀ ਗੱਲ ਸੁਣ, ਹਾੜੇ ਯਾਰ ਚਾਚਾ ਮੇਰੀ ਮਿਹਨਤ ਹੈ, ਛੱਡ ਪ੍ਰਾਹੁਣਾ ਯਾਰ ਇੰਨੇ ਚਿਰ ਬਾਅਦ ਆਇਆ, ਤੂੰ ਮੈਨੂੰ ਬੋਤਲ ਫੜਾ ਚਾਚਾ ਮੈਂ ਜਾਵਾਂ ਯਾਰ। ਹੈਂ?
ਭਰਾਵਾ ਮਹਿੰਗੀ ਬਹੁਤ ਐ, ਉਹ ਨਹੀਂ ਮਿਲਣੀ ਮੁਲਣੀ। ਮੈਂ ਤਾਂ ਆਪ ਰਿਸ਼ਤੇਦਾਰਾਂ ਵਾਸਤੇ ਰੱਖੀ ਆ ਕੁਛ ਕੁੱਟ ਕੇ, ਕਈ ਵਾਰੀ ਜੋ ਸੈੱਟ ਹੋ ਗਿਆ ਆਪਾਂ ਵੀ ਲਾ ਲਾਂਗੇ ਵਿੱਚੋਂ ਇੱਕ ਅੱਧਾ ਪੈਗ।
ਤੇ ਫਿਰ ਤੂੰ ਮੰਨ ਨਾ, ਤੂੰ ਤਾਂ ਕਹਿੰਦਾ ਮੈਂ ਤਾਂ ਛੱਡੀ ਹੈ, ਤੂੰ ਮੰਨ ਨਾ ਵੀ ਮੈਂ ਲਾਉਣਾ ਹੈ।
ਉਹ ਇੱਕ ਅੱਧੇ ਪੈਗ ਤਾਂ ਛੱਡੀ ਹੁੰਦੀ ਐ, ਆਪਾਂ ਕਿਹੜਾ ਕੋਈ ਕੁਆਟਰ ਖਿੱਚਣਾ ਪੂਰੇ।
ਆ ਇੱਕ ਦਾ ਪੈਗ ਤੂੰ ਦਾਰੂ ਜਿੰਨਾ ਚਿਰ ਤੇਰਾ ਇੱਛਾ ਤੱਕ ਨਾ ਆਵੇ ਤੂੰ ਹਟਦਾ ਨਹੀਂ ਪੀਣੋਂ। ਵੀਹ ਵਾਰੀ ਮੈਂ ਤੇਰੇ ਬੱਠਲ ਰੱਖਿਆ ਸਿਰਹਾਣੇ ਉਲਟੀਆਂ ਕਰੀ ਜਾਂਦੇ ਉਹਨਾਂ ਨਾਲ। ਮੈਨੂੰ ਸਮਝਾ ਚਾਚਾ ਮੇਰੀ ਗੱਲ ਸੁਣ ਯਾਰ, ਮੇਰੀ ਹਾੜੇ ਮਿੰਟ ਸਾਡਾ ਪ੍ਰਾਹੁਣਾ ਗੁੱਸੇ ਹੋ ਜੂ। ਦਸ ਮਿੰਟ ਜੇ ਪ੍ਰਾਹੁਣੇ ਦੇ ਪਾਸੇ ਅਗਲੇ ਮੈਨੂੰ ਇਕੱਲੇ ਛੱਡ ਕੇ ਕੰਮ ਤੇ ਤੁਰ ਗਿਆ ਚਾਚਾ। ਹੈਂ ਤੁਹਾਡਾ ਤਾਂ ਯੱਬ ਨਿਬੜਨਾ ਹੀ ਨਹੀਂ। ਚਾਚਾ ਬੋਤਲ ਫੜਾਏ ਐ ਨਾ ਕਰ।
ਨਾ ਭਰਾਵਾ।
ਮੇਰੇ ਖਾਤੇ 'ਚ ਲਿਖ ਲਈ, ਮੇਰੇ ਖਾਤੇ 'ਚ ਲਿਖ ਲਈ ਬਸ।
ਜਾਂ ਤਾਂ ਫੇਰ ਤੇਰੇ ਖਾਤੇ 'ਚ ਲਿਖ ਲੈਣਾ, ਨਹੀਂ ਭਰਾਵਾ ਮੁੜ ਕੇ।
ਹਾਂ ਨਹੀਂ ਹੁਣ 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 ਤਾਂ ਆ ਗਈ ਹੋਣੀ ਚਾਚਾ, ਹੁਣ ਤਾਂ ਵਾਧੂ ਹੋ ਗਈ ਹੋਣੀ ਹੈ। ਹੁਣ ਜਦੋਂ ਮੈਂ ਕਹਿੰਦਾ ਮੇਰੇ ਖਾਤੇ ਲਈ, ਹੁਣ ਤਾਂ ਵਾਧੂ ਹੋ ਗਈ ਹੋਣੀ।
ਤੇ ਫਿਰ ਯਾਰ ਮਹਿੰਗੀਆਂ ਬੋਤਲਾਂ।